ਡਾਕਟਰ ਰਾਜਨ ਆਈ ਕੇਅਰ ਹਸਪਤਾਲ ਫਗਵਾੜਾ ਵਿਖੇ ਪ੍ਰਵਾਸੀ ਭਾਰਤੀ ਸਰਦਾਰ ਰਣਜੀਤ ਸਿੰਘ ਅਤੇ ਸਰਦਾਰਨੀ ਮਨਜੀਤ ਕੌਰ ਵੱਲੋਂ ਅੱਖਾਂ ਦੀ ਜਾਂਚ ਦਾ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ, ਜਿਸ ਵਿੱਚ ਅੱਖਾਂ ਦੇ ਮਾਹਿਰ ਡਾਕਟਰ ਐਸ ਰਾਜਨ ਵੱਲੋਂ ਵੱਡੀ ਗਿਣਤੀ ਵਿੱਚ ਮਰੀਜ਼ਾਂ ਦੀਆਂ ਅੱਖਾਂ ਦੀ ਜਾਂਚ ਕਰ ਫ੍ਰੀ ਦਵਾਈਆਂ ਦਿੱਤੀਆਂ ਗਈਆਂ। ਇਸ ਮੌਕੇ ਗੱਲਬਾਤ ਕਰਦਿਆਂ ਡਾਕਟਰ ਐਸ ਰਾਜਨ ਨੇ ਕਿਹਾ ਕਿ ਇਹ ਕੈਂਪ ਪ੍ਰਵਾਸੀ ਭਾਰਤੀ ਸਰਦਾਰ ਰਣਜੀਤ ਸਿੰਘ ਅਤੇ ਸਰਦਾਰਨੀ ਮਨਜੀਤ ਕੌਰ ਦੇ ਯਤਨਾਂ ਸਦਕਾ ਲਗਾਇਆ ਗਿਆ ਹੈ, ਜਿਸ ਵਿੱਚ 100 ਦੇ ਕਰੀਬ ਮਰੀਜ਼ਾਂ ਦੀਆਂ ਅੱਖਾਂ ਦੇ ਆਪਰੇਸ਼ਨ ਕੀਤੇ ਜਾਣਗੇ। ਉਨ੍ਹਾਂ ਪ੍ਰਬੰਧਕਾਂ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ।
ਜੀਤ ਸਿੰਘ ਜੀ ਤੇ ਸਰਦਾਰਨੀ ਮਨਜੀਤ ਕੌਰ ਜੀ ਦੇ ਯਤਨਾਂ ਸਦਕਾ ਜੋ ਅੱਜ ਦਾ ਇਹ ਕੈਂਪ ਹੈ, ਫ੍ਰੀ ਚੈੱਕਅਪ ਅਤੇ ਆਪਰੇਸ਼ਨ ਕੈਂਪ, ਅਸੀਂ ਆਪਣੇ ਹਸਪੀਟਲ ਵਿੱਚ ਲਗਾ ਰਹੇ ਹਾਂ। ਇਸ ਕੈਂਪ ਦੇ ਵਿੱਚ ਜੋ ਵੀ ਮਰੀਜ਼ ਹਨ ਜਿਨ੍ਹਾਂ ਦੇ ਚਿੱਟੇ ਮੋਤੀਏ ਦੇ ਆਪਰੇਸ਼ਨ ਕਰਨ ਵਾਲੇ ਹਨ, ਅਸੀਂ ਉਹਨਾਂ ਦੇ ਆਪਰੇਸ਼ਨ ਕਰਾਂਗੇ। ਜੇ ਕੋਈ ਲੈਂਸ ਪਿੱਛੇ ਆਈ ਝਿੱਲੀ ਹੈ, ਉਹ ਸਾਫ਼ ਕਰਨੀ ਹੈ, ਉਹ ਸਾਫ਼ ਕਰਾਂਗੇ। ਨੇੜੇ ਦੀ ਐਨਕ ਦੇਣੀ ਹੈ, ਕੋਈ ਦਵਾਈ ਦੇਣੀ ਹੈ ਜਾਂ ਕੋਈ ਪਿਛਲੇ ਪਰਦੇ ਦੀ ਦਿੱਕਤ ਹੈ, ਉਹਦੀ ਕੋਈ ਸਕੈਨ ਕਰਨੀ ਹੈ, ਉਹ ਸਾਰਾ ਕੁਝ ਅਸੀਂ ਅੱਜ ਇੱਥੇ ਆਪਣੇ ਹਸਪੀਟਲ 'ਚ ਫ੍ਰੀ ਕਰ ਰਹੇ ਹਾਂ। ਔਰ ਬੜਾ ਅੱਛਾ ਉਪਰਾਲਾ ਹੈ ਇਹ। ਸਾਡਾ ਜੋ ਪਰਿਵਾਰ ਯੂਕੇ ਤੋਂ ਆਇਆ ਹੈ, ਇਹਨਾਂ ਨੇ ਹਸਪੀਟਲ ਵਿੱਚ ਹੀ ਇਹ ਕੈਂਪ ਨੂੰ ਆਯੋਜਨ ਕੀਤਾ ਹੈ ਔਰ ਬਹੁਤ ਸਾਰੇ ਜੋ ਮਰੀਜ਼ ਹਨ, ਸੈਂਕੜੇ ਦੀ ਗਿਣਤੀ ਦੇ ਵਿੱਚ ਇਸ ਕੈਂਪ ਵਿੱਚ ਆ ਰਹੇ ਹਨ ਔਰ ਉਮੀਦ ਹੈ ਕਿ 100 ਤੋਂ ਜ਼ਿਆਦਾ ਆਪਰੇਸ਼ਨ ਜੋ ਹਨ ਉਹ ਅਸੀਂ ਕਰਾਂਗੇ। ਔਰ ਵਾਹਿਗੁਰੂ ਪਰਮਾਤਮਾ ਕਰੇ ਕਿ ਸਾਰੇ ਮਰੀਜ਼ਾਂ ਦੀਆਂ ਜੋ ਨਜ਼ਰ ਹੈ ਅੱਛੀ ਬਣੇ। ਔਰ ਜਦੋਂ ਦਾ ਇਹ ਸਾਲ ਸ਼ੁਰੂ ਹੋਇਆ, ਅਸੀਂ ਕੋਈ ਤਕਰੀਬਨ 25 ਦੇ ਕਰੀਬ ਜੋ ਵੱਖ-ਵੱਖ ਜਗ੍ਹਾ ਦੇ ਉੱਪਰ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਆਈ ਆਪਰੇਸ਼ਨ ਅਤੇ ਫ੍ਰੀ ਕੈਂਪ ਲਗਾ ਰਹੇ ਹਾਂ। ਹਜ਼ਾਰਾਂ ਮਰੀਜ਼ਾਂ ਦੇ ਅਸੀਂ ਆਪਰੇਸ਼ਨ ਇਸ ਸਾਲ ਕੀਤੇ ਹਨ ਔਰ ਹਾਲੇ ਵੀ ਸਾਡੇ 2-3 ਕੈਂਪ ਹੋਰ ਰਹਿੰਦੇ ਹਨ। ਜੇ ਕੋਈ ਹੋਰ ਵੀ ਲੋੜਵੰਦ ਹੈ ਜਿਹਦੇ ਹਾਲੇ ਅੱਖਾਂ ਦਾ ਆਪਰੇਸ਼ਨ ਨਹੀਂ ਕਰਵਾ ਸਕਦੇ ਔਰ ਬਹੁਤ ਲੰਮੇ ਟਾਈਮ ਤੋਂ ਉਹਨਾਂ ਨੂੰ ਸ਼ੂਗਰ, ਬਲੱਡ ਪ੍ਰੈਸ਼ਰ ਵਗੈਰਾ ਨਹੀਂ ਹੈ, ਤਾਂ ਉਹ ਆ ਕੇ ਇਹਨਾਂ ਕੈਂਪਾਂ ਦਾ ਫਾਇਦਾ ਲੈ ਸਕਦੇ ਹਨ, ਉਹ ਆਪਣਾ ਇਲਾਜ ਫ੍ਰੀ ਕਰਵਾ ਸਕਦੇ ਹਨ। ਉਹ ਸਾਡਾ ਤਾਂ ਹਸਪੀਟਲ ਵੱਲੋਂ ਸਾਰਾ ਸਾਲ ਹੀ ਇੱਦਾਂ ਅਸੀਂ ਬੇਨਤੀ ਕਰਦੇ ਹਾਂ ਕਿ ਜੇ ਕੋਈ ਆਪਣਾ ਇਲਾਜ ਜੋ ਹੈ ਉਹ ਕਿਸੇ ਵੀ ਘਰੇਲੂ ਪ੍ਰੋਬਲਮ ਕਰਕੇ ਨਹੀਂ ਕਰਾ ਸਕਦਾ, ਆਪਰੇਸ਼ਨ ਤਾਂ ਸਾਡੇ ਸਾਰੇ ਸਾਲ ਹੀ ਚੱਲਦੇ ਰਹਿੰਦੇ ਹਨ, ਅਸੀਂ ਫ੍ਰੀ ਕਰਦੇ ਹਾਂ ਕੋਈ ਵੀ ਸਾਡੇ ਆਉਂਦਾ ਹੈ। ਔਰ ਬਸ ਮੇਰੀ ਇਹੀ ਗੁਜ਼ਾਰਿਸ਼ ਹੈ ਕਿ ਆਪਣੀ ਸ਼ੂਗਰ, ਬਲੱਡ ਪ੍ਰੈਸ਼ਰ ਦਾ ਧਿਆਨ ਜ਼ਰੂਰ ਰੱਖੋ, ਕਿਉਂਕਿ ਸ਼ੂਗਰ, ਬਲੱਡ ਪ੍ਰੈਸ਼ਰ ਨਾਲ ਜਿਹੜੀ ਰੋਸ਼ਨੀ ਪਿੱਛੋਂ ਚੱਲ ਜਾਂਦੀ ਹੈ, ਉਹ ਫਿਰ ਦੁਬਾਰਾ ਵਾਪਸ ਨਹੀਂ ਆਉਂਦੀ। ਕਾਲਾ ਮੋਤੀਆ ਹੈ, ਇਹਦਾ ਵੀ ਧਿਆਨ ਰੱਖੋ। ਪ੍ਰੋਬਲਮ ਆਉਂਦੀ ਹੈ ਤੇ ਡਾਕਟਰ ਨੂੰ ਜ਼ਰੂਰ ਦਿਖਾਓ।
ਇਸ ਦੌਰਾਨ ਸਰਦਾਰ ਰਣਜੀਤ ਸਿੰਘ ਅਤੇ ਸਰਦਾਰਨੀ ਮਨਜੀਤ ਕੌਰ ਨੇ ਕਿਹਾ ਕਿ ਉਹਨਾਂ ਵੱਲੋਂ ਇੰਗਲੈਂਡ ਵਿਖੇ ਰਾਜਨ ਆਈ ਕੇਅਰ ਅੱਖਾਂ ਦੇ ਹਸਪਤਾਲ ਬਾਰੇ ਜਾਣਕਾਰੀ ਹਾਸਲ ਕੀਤੀ ਸੀ ਤੇ ਉਸ ਤੋਂ ਬਾਅਦ ਹੀ ਉਹਨਾਂ ਇੰਡੀਆ ਆ ਕੇ ਇਹ ਕੈਂਪ ਲਗਾਇਆ ਹੈ।
ਰਣਜੀਤ ਸਿੰਘ ਤਾਂ ਆਪਣੇ ਮਨਜੀਤ ਕੌਰ ਤਾਂ ਆਪਣੇ ਪਰਿਵਾਰ ਵੱਲੋਂ ਇਹ ਆਪਾਂ ਕੈਂਪ ਲਾਈ ਆ। ਚਲੋ ਪਰਮਾਤਮਾ ਲਾਉਂਦਾ ਤਾਂ ਪਰਮਾਤਮਾ ਹੀ ਕਰਦਾ ਤਾਂ ਪਰਮਾਤਮਾ ਹੀ ਆ, ਉਹਦੀ ਮਿਹਰ ਕਿਰਪਾ ਦੇ ਨਾਲ ਹੀ ਲੱਗਦੀ ਆ।
ਹਾਂਜੀ।
ਤਾਂ ਜਿੱਦਾਂ ਆਪਾਂ ਕਹਿਣਾ ਚਲੋ ਵੀ ਵਿਚਾਰੇ ਜਿਹਨਾਂ ਨੂੰ ਔਖਾ, ਕਈਆਂ ਤੋਂ ਨਹੀਂ ਅਫੋਰਡ ਹੁੰਦਾ ਕੁਛ, ਜਿੱਦਾਂ ਕਹਿਣਾ ਵੀ ਕਈਆਂ ਤੋਂ ਇਹ ਆਪਰੇਸ਼ਨ ਨਹੀਂ ਫ੍ਰੀ ਹੁੰਦਾ, ਜਿੱਦਾਂ ਵੀ ਉਹਨਾਂ ਲਈ ਹੋ ਜਾ ਚਲੋ ਮਦਦ, ਪਰਮਾਤਮਾ ਉਹਨਾਂ ਦੀ ਅੱਖਾਂ ਠੀਕ ਠਾਕ ਕਰ ਦੇਵੇ, ਹੈ ਨਾ, ਉਹਨਾਂ ਨੂੰ ਵੀ ਦੇਖ ਹੈ ਨਾ ਦਿਸਣ ਲੱਗ ਪਵੇ ਠੀਕ ਠਾਕ। ਇਹ ਮਿਹਰ ਕਿਰਪਾ ਇਹ ਹੋਈ ਆ ਬਸ।
ਕੀ ਮੈਸੇਜ ਦੇਣਾ ਚਾਹੁੰਦੇ ਆ, ਜਿੱਦਾਂ ਇਹ ਉਪਰਾਲਾ ਰਾਜਨ ਆਈ ਕੇਅਰ ਵਾਲੇ ਕਰ ਰਹੇ ਆ?
ਬਹੁਤ ਸੋਹਣਾ ਜੀ, ਬਹੁਤ ਨਾਈਸ ਡਾਕਟਰ ਵੀ, ਬੋਲਣ ਦੀ ਬੋਲ ਚਾਲ ਵੀ ਬਹੁਤ ਨਾਈਸ ਆ, ਸਾਰੇ ਤਰ੍ਹਾਂ ਹੈਗਾ ਵੀ। ਕਹਿੰਦੇ ਮੈਂ ਜਿੱਦਾਂ ਆਪਣੇ ਪੜ੍ਹਿਆ ਵੀ ਸੀ ਇੰਟਰਨੈਟ ਉਹਦੇ 'ਤੇ, ਤਾਂ ਕਹਿੰਦੇ ਬਹੁਤ ਟੌਪ ਦਾ ਡਾਕਟਰ ਵਾ, ਤਾਂ ਹਸਪੀਟਲ ਵੀ ਬਹੁਤ ਟੌਪ ਦਾ ਆ। ਤਾਂ ਹੀ ਫਿਰ ਕਿਹਾ ਸੀ ਕਿਤੇ ਚਲੋ ਗਾਹਾਂ ਨਾ ਕੋਈ ਡਿਫਿਕਲਟੀ ਨਾ ਆਵੇ ਮਗਰੋਂ ਆਪਰੇਸ਼ਨ ਤੋਂ ਬਾਅਦ ਜਿੱਦਾਂ ਕੋਈ, ਤਾਂ ਫਿਰ ਵੀ ਕਹਿੰਦੇ ਅਸੀਂ ਕੇਅਰ ਕਰਾਂਗੇ, ਉਹ ਤੋਂ ਬਾਅਦ ਵੀ ਮਹੀਨਾ ਤਾਂ ਉਹਨਾਂ ਦਾ ਲੁੱਕ ਆਫਟਰ ਕਰਾਂਗੇ।
ਤੇ ਆਪਣਾ?
ਮੇਰਾ ਨਾਮ ਮਨਜੀਤ ਕੌਰ ਆ।
ਹਾਂਜੀ।
ਇੱਥੇ ਪਿੰਡ ਢੱਡੇ ਆ ਤੇ ਉੱਦਾਂ ਵੈਸੇ ਅਸੀਂ ਬਹੁਤ ਸਾਲ ਹੋ ਗਏ ਯੂਕੇ ਵਿੱਚ ਸੈੱਟ ਆ, ਬੱਚੇ ਸਾਰੇ ਉੱਧਰ ਆ। ਸੋ ਬੱਚਿਆਂ ਦੀ ਰੂਹ ਸੀ, ਸਾਰਿਆਂ ਨੇ ਰਲ ਮਿਲ ਕੇ ਪਰਿਵਾਰ ਨੇ ਜਿੱਦਾਂ ਸੇਵਾ ਕੀਤੀ ਆ, ਉਸ ਬਾਬੇ ਨਾਨਕ ਦੀ ਕਿਰਪਾ ਨਾਲ ਹੈ ਨਾ ਸਾਨੂੰ ਸੇਵਾ ਬਖਸ਼ੀ ਆ।
ਡਾਕਟਰ ਸਾਹਿਬ ਕਿੱਦਾਂ, ਮਤਲਬ ਕਿ ਜਿਹੜਾ ਇਹ ਕੈਂਪ ਲਾ ਰਹੇ?
ਹਾਂ, ਡਾਕਟਰ ਸਾਹਿਬ ਬਹੁਤ ਅੱਛੇ ਲੱਗੇ ਸਾਨੂੰ, ਠੀਕ ਲੱਗੇ ਆ।
ਹਾਂ।
ਪਹਿਲਾਂ ਅਸੀਂ ਉੱਥੋਂ ਇੰਟਰਨੈਟ ਤੋਂ ਦੇਖਿਆ ਸੀ ਇਹਨਾਂ ਦੇ ਜਾਨੀ ਉਹ ਵਿਊ ਸਾਰੇ ਕੁਛ ਸਾਨੂੰ ਜਿੱਦਾਂ ਬਹੁਤ ਇਹਨਾਂ ਬਾਰੇ ਮਤਲਬ ਉਹਨਾਂ ਤੋਂ ਪੜ੍ਹ ਕੇ ਉੱਥੋਂ ਹੀ ਅਸੀਂ ਫੋਨ ਕੀਤਾ ਸੀ ਹੈ ਨਾ, ਤੇ ਸਾਨੂੰ ਜਿੱਦਾਂ ਠੀਕ ਲੱਗਾ ਫਿਰ ਅਸੀਂ ਇਹਨਾਂ ਨੂੰ ਫੋਨ ਕਰਕੇ ਇਹਨਾਂ ਤੋਂ ਪਤਾ ਕੀਤਾ ਸੀ ਹੈ ਨਾ, ਤੇ ਹੁਣ ਆ ਕੇ ਸਾਨੂੰ ਇਹਨਾਂ ਨੂੰ ਮਿਲ ਕੇ ਸਾਨੂੰ ਬਹੁਤ ਜਿੱਦਾਂ ਨਾਈਸ ਲੱਗਾ।
ਹਾਂਜੀ।
ਇਸ ਦੌਰਾਨ ਆਪਣੀਆਂ ਅੱਖਾਂ ਦਾ ਇਲਾਜ ਕਰਵਾਉਣ ਆਏ ਮਰੀਜ਼ਾਂ ਨੇ ਪ੍ਰਬੰਧਕਾਂ ਤੇ ਡਾਕਟਰ ਰਾਜਨ ਦਾ ਤਹਿ ਦਿਲੋਂ ਧੰਨਵਾਦ ਕੀਤਾ, ਜਿਨ੍ਹਾਂ ਦੀ ਕੋਸ਼ਿਸ਼ ਸਦਕਾ ਉਹਨਾਂ ਦੀਆਂ ਅੱਖਾਂ ਦੀ ਸਮੱਸਿਆ ਤੋਂ ਛੁਟਕਾਰਾ ਮਿਲਿਆ ਹੈ। ਉਨ੍ਹਾਂ ਕਿਹਾ ਕਿ ਇਹੋ ਜਿਹੇ ਕੈਂਪ ਵੱਧ ਤੋਂ ਵੱਧ ਲਗਾਉਣੇ ਚਾਹੀਦੇ ਹਨ ਤਾਂ ਜੋ ਜ਼ਰੂਰਤਮੰਦ ਮਰੀਜ਼ਾਂ ਦਾ ਭਲਾ ਹੋ ਸਕੇ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਤੇ ਇਹ ਮੈਂ ਪਿਛਲੇ ਸਾਲ ਵੀ ਆਇਆ ਸੀ, ਬਹੁਤ ਵਧੀਆ ਡਾਕਟਰ ਨੇ, ਮਿਲਣਸਾਰ ਆ।
ਤੇ ਕੀ ਮੈਸੇਜ ਦੇਣਾ ਚਾਹੁੰਦੇ ਆ ਹੋਰ ਲੋਕਾਂ ਨੂੰ?
ਲੋਕਾਂ ਨੂੰ ਕਹਿੰਦਾ ਵੀ ਇੱਥੇ ਜ਼ਰੂਰ ਆਉਣ, ਬਹੁਤ ਮਿਲਣਸਾਰ ਆ, ਸਟਾਫ ਸਾਰਾ ਬੋਲਦਾ, ਤੇ ਇਸ ਕਰਕੇ ਮੈਂ ਕਹਿੰਦਾ ਬਹੁਤ ਸਾਰੇ ਹੈਲਪ ਕਰਦੇ, ਜਿਹਨੇ ਵੀ ਆਉਣਾ ਇੱਥੇ ਜ਼ਰੂਰ ਆਉਣਾ।
ਉਹ ਸਾਰੇ ਬਹੁਤ ਹੈਲਪ ਕਰਦੇ।